Punjab ਵਿੱਚ ਚਾਰ ਵਿਧਾਨ ਸਭਾ ਸੀਟਾਂ ਤੇ ਜ਼ਿਮਨੀ ਚੋਣਾਂ ਲਈ ਸਿਆਸੀ ਜੰਗ ਕਾਫੀ ਦਿਲਚਸਪ ਹੋ ਗਈ ਹੈ। ਗੱਲ ਬਰਨਾਲਾ ਦੀ ਕਰਾਂਗੇ, ਜਿੱਥੇ ਕਾਂਗਰਸ ਤੋਂ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਉਮੀਦਵਾਰ ਐਲਾਨਿਆ ਗਿਆ। ਆਪ ਤੋਂ ਹਰਿੰਦਰ ਸਿੰਘ ਧਾਲੀਵਾਲ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਭਾਜਪਾ ਤੋਂ ਕੇਵਲ ਸਿੰਘ ਢਿੱਲੋਂ ਨੂੰ ਉਮੀਦਵਾਰ ਇੱਥੇ ਐਲਾਨਿਆ ਗਿਆ। ਹੁਣ ਦੇਖਣਾ ਇਹ ਲਾਜ਼ਮੀ ਹੈ ਕਿ ਲੋਕਾਂ ਦੀ ਪਸੰਦ ਕੌਣ ਹੋਵੇਗੀ। ਸਾਡੀ ਟੀਮ ਬਰਨਾਲਾ ਪਹੁੰਚੀ ਹੈ, ਉੱਥੋਂ ਦੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ। ਉਹਨਾਂ ਦਾ ਝੁਕਾਅ ਕਿਸ ਵੱਲ ਹੈ, ਉਹ ਤੁਸੀਂ ਵੀ ਸੁਣੋ।
ਸ਼ਹਿਰ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਸੀ ਕੂੜੇ ਦੇ ਡੰਪ ਬਹੁਤ ਸੀ। ਕੂੜੇ ਦੇ ਡੰਪ ਹਰ ਸ਼- ਸਾਰੇ ਸ਼ਹਿਰ ਦੇ ਵਿੱਚ ਚੱਕੇ ਗਏ ਨੇ।
ਹੂੰ
ਜਾਂ ਫਿਰ ਐਂ ਨਹਿਰੀ ਵਿਕਾਸ ਬਹੁਤ ਹੋਇਆ, ਆਪਣੇ ਕੱਸੀਆਂ ਦਾ ਕੰਮ ਹੋਇਆ, ਸਾਰੇ ਜਿੰਨੀਆਂ ਕੱਸੀਆਂ ਆਪਣੇ ਉਰੋਂ ਚੱਲਦੀਆਂ ਸੀ। ਜਾਂ ਫਿਰ ਆਪਾਂ ਕਹਿ ਦਈਏ ਆਪਾਂ ਬਿਜਲੀ ਦੇ ਬਿੱਲ ਤਕਰੀਬਨ ਜ਼ੀਰੋ ਹੀ ਆਉਂਦੇ ਨੇ ਦਸ ਮਹੀਨੇ, ਕੀ ਕਹਿਣਾ ਇੱਕ ਜਾਂ ਦੋ ਮਹੀਨੇ ਬਿੱਲ ਆਉਣ, ਇੱਕ ਦੋ ਬਿੱਲ ਆਉਣ, ਨਹੀਂ ਬਿੱਲ ਜ਼ੀਰੋ ਹੀ ਆਉਂਦਾ ਸਾਰਿਆਂ ਦਾ।
ਹੂੰ ਗੁਰਦੀਪ ਬਾਠ ਹੋਰਾਂ ਅ, ਬਾਰੇ ਜਾਣਦੇ ਹੋ?
ਸਭ ਤੋਂ ਵੱਡੀ ਮੇਨ ਗੱਲ।
ਗੁਰਦੀਪ ਬਾਠ ਹੋਰੀ ਆਮ ਆਦਮੀ ਪਾਰਟੀ ਦੇ ਵਰਕਰ ਸੀਗੇ।
ਜਾਣਦੇ ਹਾਂ ਜੀ, ਜਾਣਦੇ ਹਾਂ ਜੀ, ਪਹਿਲਾਂ ਵੀ ਪਾਰਟੀ 'ਚ ਰਹੇ ਨੇ, ਪਾਰਟੀ ਨਾਲ ਹਿੱਸਾ ਸੀਗੇ, ਹੁਣ ਛੱਡ ਗਏ, ਅਲੱਗ ਗੱਲ ਆ।
ਹਾਂ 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 ਤੁਹਾਨੂੰ ਲੱਗਦਾ ਉਹਨਾਂ ਨਾਲ ਮੁਕਾਬਲਾ ਹੋ ਸਕਦਾ?
ਮੁਕਾਬਲਾ ਜਿਹੜਾ ਕੈਂਡੀਡੇਟ ਖੜਾ ਸਭ ਦਾ ਹੀ ਹੁੰਦਾ ਗਾ, ਪਰ ਆਪਾਂ ਦੇਖਣਾ ਵੀ ਆਪਾਂ ਵੋਟ ਕਿਹਨੂੰ ਪਾਉਣੀ ਆ ਜਾਂ ਆਪਾਂ ਨੂੰ ਕਿਹਦਾ ਸਮਰਥਨ ਕਰਨਾ।
ਹੂੰ
ਜਿਹਦੀ ਸਰਕਾਰ ਆ ਉਹਦਾ ਹੀ ਸਮਰਥਨ ਦੇਣ ਦਾ ਫਾਇਦਾ।
ਜਿਹਦੀ ਸਰਕਾਰ ਆ ਜੀ, ਅਸੀਂ ਉਸੇ ਕਿਤੋਂ ਲੈ ਸਕਦੇ ਕੁਛ।
ਹੂੰ
ਦੂਏ ਬੰਦੇ ਤੋਂ ਅਸੀਂ ਨਾ ਮੇਰੇ ਵਰਗਾ ਉਹ ਕੀ ਦੇਊਗਾ, ਜੇ ਕੋਲ ਆਪਦੇ ਕੋਲ ਕੁਛ ਨਹੀਂ ਹੈਗਾ।
ਹਾਂ ਹੂੰ
ਤੇ ਸਰਕਾਰ ਦਾ ਨਹੀਂ ਫਰਕ ਆ। ਹੁਣ ਜੇ ਸਰਕਾਰ 'ਚ ਤਾਂ ਜੇ ਢਿੱਲੋਂ ਹੈ ਕੇਵਲ, ਉਹਦਾ ਵੀ ਤਾਂ ਮੋਦੀ ਨਾਲ ਸੰਪਰਕ ਹੈ ਉਹਦਾ।
ਹਾਂ ਹਾਂ
ਥੱਲੇ ਇਹ ਨੇ ਜੇ ਹੁਣ ਇਹਨਾਂ ਦੇ ਦੋਨੇ ਬੰਦੇ ਜੇ ਕੋਈ ਜਿੱਤ ਜੇ, ਜੇ ਉਹ ਜਿੱਤੇ ਤਾਂ ਵੀ ਸਾਨੂੰ ਕੋਈ ਫਾਇਦਾ, ਇਹਦਾ ਜਿੱਤੇ ਦਾ ਹੀ ਫਾਇਦਾ।
ਹਾਂ
ਆ ਮੇਰੇ ਵਰਗੇ ਜਿੱਤੇ ਤਾਂ ਕੋਈ ਫਾਇਦਾ ਨਹੀਂ ਕਿਸੇ ਦਾ, ਜਿੱਤ ਗਿਆ ਚਾਹੇ ਨਾ ਜਿੱਤ ਗਿਆ ਕੋਈ ਫਾਇਦਾ ਨਹੀਂ ਹੈਗਾ।
ਹੂੰ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਆ ਵੀ ਕੋਈ ਵੀ ਜਿੱਤ ਜੇ, ਮੈਂ ਤਾਂ ਸਾਰਿਆਂ ਦਾ ਮੁੱਖ ਮੰਤਰੀ ਹਾਂ, ਸਾਰਿਆਂ ਦੇ
ਉਹ ਤਾਂ ਕਹਿਣ ਦਾ ਜੀ ਗੱਲ ਨਹੀਂ ਨਾ ਬਣਦੀ ਹੈ ਐ। ਹੁਣ ਬਗਾਨਾ ਪੁੱਤ ਕਿਵੇਂ ਆਪਦਾ ਬਣ ਜੂ? ਜਿਹੜਾ ਹੁੰਦਾ ਬੁੱਢੇ ਦਾ ਉਸੇ ਦੀ ਬਣੂਗਾ, ਦੂਜਾ ਦੂਜੇ ਹੀ ਰਹਿੰਦਾ, ਦੂਜਾ ਨਹੀਂ ਬਣਦਾ ਉਹਦਾ, ਦੂਜਾ ਦੂਜੇ ਹੀ ਰਹੂਗਾ। ਹਾਂ ਦੇਖ
ਅੱਛਾ, ਜਿਹੜੇ ਸਰਕਾਰ ਨੇ ਕੰਮ ਕੀਤੇ ਆ ਦੋ ਢਾਈ ਸਾਲ 'ਚ?
ਨਹੀਂ ਵਧੀਆ ਕਰੇ, ਨਹੀਂ ਜਿੰਨਾ ਕੁ ਹੋ ਸਕਿਆ ਵਧੀਆ ਕਰੇ। ਕੋਈ ਐਵੇਂ ਕਰੀਏ ਐ ਹੁਣ ਘਰ ਤਾਂ ਪੱਕੇ ਹੋਣ ਨਹੀਂ ਲੱਗੇ ਸਾਡੇ, ਜਿੰਨਾ ਕਿ ਹਿੰਮਤ ਆ ਵਧੀਆ ਕਰੀਏ। ਕੋਈ ਕੋਈ ਤੰਗੀ ਨਹੀਂ ਆਈ ਸਾਨੂੰ ਕਿਸੇ ਨੂੰ ਵੀ।
ਹੂੰ
ਤਾਂ ਵਾਲੇ ਵੀ ਵਧੀਆ, ਥੱਲੇ ਵੀ ਵਧੀਆ, ਦੋਨੇ ਸਰਕਾਰਾਂ ਵਧੀਆ ਨੇ, ਜਿੰਨੇ ਕੋਲ ਵਧੀਆ ਉਪਰਾਲਾ ਕਰਦੀਆਂ ਨੇ।
ਹੂੰ
ਆਪਾਂ ਐਵੇਂ ਕਹੀ ਮੋਦੀ ਮਾੜਾ, ਕਿਉਂ ਮਾੜਾ, ਵਧੀਆ ਤੇ ਇਹ ਨੇ ਥੱਲੇ ਇਹਨਾਂ ਦਾ ਹੀ ਬਹੁਤ ਜ਼ੋਰ ਲੱਗਿਆ, ਵਧੀਆ ਵਧੀਆ ਕਰਦੇ ਨੇ ਇਹ ਵੀ ਕੰਮ ਧੰਦਾ ਆਪਦਾ ਠੀਕ ਹੈ।
ਹੂੰ
ਦੋਨੇ ਸਰਕਾਰਾਂ ਹੀ ਵਧੀਆ ਨੇ, ਦੋਨਾਂ ਚੋਂ ਕੋਈ ਬੰਦਾ ਜਿੱਤ ਜੇ ਉਹੀ ਸਾਡੇ ਕੰਮ ਦੇਊ।
ਬਰਨਾਲੇ ਵਿਧਾਨ ਸਭਾ ਦੀ ਜੇ ਗੱਲ ਕਰੀਏ ਜੀ ਤਾਂ ਸਰਦਾਰ ਕੇਵਲ ਸਿੰਘ ਢਿੱਲੋਂ ਜਿਹੜੇ ਇੱਥੋਂ ਐਮ ਐਲ ਏ ਬਣਨ ਜਾ ਰਹੇ ਨੇਗੇ। ਵੀਹ ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ ਉਹ ਕਮਲ ਨਿਸ਼ਾਨ ਤੇ ਵੋਟਾਂ ਪੈਣੀਆਂ ਤੇ ਤੇਈ ਦਾ ਜਿਹੜਾ ਰਿਜ਼ਲਟ ਹੈ ਉਹ ਹੁਣ ਡਿਕਲੇਅਰ ਹੋ ਚੁੱਕਿਆ ਵੀ ਸਰਦਾਰ ਕੇਵਲ ਸਿੰਘ ਢਿੱਲੋਂ ਬਰਨਾਲਾ ਤੋਂ ਵਿਧਾਨ ਸਭਾ ਦੀਆਂ ਜਿਹੜੀਆਂ ਪੌੜੀਆਂ ਨੇ ਉਹ ਚੜ੍ਹਨਗੇ।
ਕੇਵਲ ਸਿੰਘ ਢਿੱਲੋਂ ਕਿਉਂ ਚੁਣੇ ਜਾਣਗੇ? ਤੁਹਾਨੂੰ ਕੀ ਲੱਗਦਾ, ਕੀ ਪੋਜ਼ਿਟਿਵਿਟੀ ਹੈ, ਲੋਕ ਕੀ ਸੋਚਣਗੇ?
ਪੋਜ਼ਿਟਿਵਿਟੀ ਤਾਂ ਇਹ ਹੈ ਜੀ, ਇੱਕ ਤਾਂ ਪੁਰਾਣੇ ਲੀਡਰ ਨੇ, ਸਾਰਿਆਂ ਨਾਲੋਂ ਵੱਡੀ ਗੱਲ ਹੈ। ਉਹਨਾਂ ਤੇ ਦੋ ਵਾਰੀ ਉਹ ਪਹਿਲਾਂ ਬਰਨਾਲੇ ਦੇ ਸਾਡੇ ਵਿਧਾਇਕ ਰਹਿ ਚੁੱਕੇ ਨੇ, ਇੱਕ ਰੁਪਏ ਦਾ ਉਹਨਾਂ ਤੇ ਕੋਈ ਦਾਗ ਨਹੀਂ ਹੈਗਾ ਜੀ ਕਿਸੇ ਵੀ ਚੀਜ਼ ਦਾ। ਦੂਸਰਾ ਨੰਬਰ ਤੁਸੀਂ ਇਹ ਲਾ ਲਓ ਨਿਧੜਕ ਆਗੂ ਨੇ, ਵਿਧਾਨ ਸਭਾ ਦੇ ਵਿੱਚ ਤੁਸੀਂ ਇਹ ਲਾ ਲਓ, ਜਿਵੇਂ ਹੁਣ ਆਪਾਂ ਓਪੋਜੀਸ਼ਨ ਦੀ ਗੱਲ ਕਰੀਏ, ਹੁਣ ਓਪੋਜੀਸ਼ਨ ਤਾਂ ਰਹੀ ਨਹੀਂ ਹੈਗੀ, ਆਮ ਆਦਮੀ ਕਾਂਗਰਸ ਤਾਂ ਇਕੱਠੀ ਹੋ ਚੁੱਕੀ ਹੈ। ਹੁਣ ਉੱਥੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਜੇ ਕੋਈ ਲੀਡਰ ਗੱਲ ਕਰ ਸਕਦਾ ਤਾਂ ਉਹ ਸਰਦਾਰ ਕੇਵਲ ਸਿੰਘ ਢਿੱਲੋਂ ਕਰ ਸਕਦੇ ਨੇ। ਦੂਸਰਾ ਨੰਬਰ ਉਹਨਾਂ ਦੇ ਰਿਲੇਸ਼ਨ ਸੈਂਟਰ ਤੱਕ ਨੇ, ਉਹਦਾ ਸਾਨੂੰ ਦੋ ਫਾਇਦੇ ਹੋਣੇ। ਪੰਜਾਬ ਗੌਰਮੈਂਟ ਤੋਂ ਜਿਹੜੇ ਪ੍ਰੋਜੈਕਟ ਅਸੀਂ ਬਰਨਾਲਾ ਵਿਧਾਨ ਸਭਾ ਲਈ ਲੈ ਕੇ ਆਣੇ ਆ, ਉਹ ਤਾਂ ਆਣੇ ਹੀ ਆਣੇ ਆ, ਦੂਸਰਾ ਅਸੀਂ ਸੈਂਟਰ ਤੋਂ ਵੀ ਪ੍ਰੋਜੈਕਟ ਲਿਆਵਾਂਗੇ।
ਬਹੁਤ ਵਧੀਆ ਢੰਗ ਨਾਲ ਸਾਡੀ ਜਿਹੜੀ ਹੈਗੀ ਹੈ, ਮਤਲਬ ਕਿ ਬੀਜੇਪੀ ਚੱਲ ਰਹੀ ਹੈ ਜੀ। ਕੇਵਲ ਢਿੱਲੋਂ ਜੀ ਬਹੁਤ ਆਪਣੇ ਜੀ, ਕਿਉਂਕਿ ਉਹਨਾਂ ਨੂੰ ਵਿਕਾਸ ਪੁਰਸ਼ ਦੇ ਨਾਮ ਤੇ ਜਾਣਿਆ ਜਾਂਦਾ। ਜਿਵੇਂ ਜ਼ਿਲ੍ਹਾ ਬਣਾਇਆ ਜੀ ਉਹਨਾਂ ਨੇ, ਇੱਕ ਮਲਟੀ ਸਪੈਸ਼ਲਿਟੀ ਹਸਪੀਟਲ ਵੀ ਲੈ ਕੇ ਆਏ ਸੀ।
ਬਰਨਾਲੇ ਚੋਂ ਵੀਰੇ ਜਿਹੜਾ ਮਾਹੌਲ ਹੈ ਇਸ ਟਾਈਮ, ਤਕੋਣੀ ਜੀ ਟੱਕਰ ਕਹਿ ਸਕਦੇ ਆਂਗੇ ਆਪਾਂ। ਬਾਈ ਹਰਿੰਦਰ ਧਾਲੀਵਾਲ ਆ, ਕਾਲਾ ਢਿੱਲੋਂ ਕਾਂਗਰਸ ਦੇ, ਇੱਕ ਬਾਠ ਆ ਆਜ਼ਾਦ ਉਮੀਦਵਾਰ ਆ ਜਿਹੜੇ। ਇਹਨਾਂ ਦੀ ਤਕੋਣੀ ਜੀ, ਵੈਸੇ ਆਪਾਂ ਤਕੋਣੀ ਵੀ ਨਹੀਂ ਕਹਿ ਸਕਦੇ, ਇੱਕ ਤਰਫਾ ਜੀ ਲੱਗਦਾ ਗਾ। ਝਾੜੂ ਦੀ ਸਪੋ ਵੀ ਵਧੀਆ ਮਾਹੌਲ ਬਣਿਆ ਹੋਇਆ ਹੈਗਾ, ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਵੀਰੇ ਮੌਕੇ ਦੀ ਸਰਕਾਰ ਆ ਨਾ, ਲੋਕ ਵੀ ਸਮਝਦਾਰ ਆ। ਅਗਰ ਮੌਕੇ ਦੀ ਸਰਕਾਰ ਦੇ ਵਿੱਚ ਐਮ ਐਲ ਏ ਜਾਊਗਾ, ਕੁਛ ਨਾ ਕੁਛ ਤਾਂ ਆਪਦੇ ਇਲਾਕੇ ਖਾਤਰ ਕੁਛ ਨਾ ਕੁਛ ਕਰੂਗਾ ਹੀ। ਨਹੀਂ ਦੇਖੋ ਵੀਰੇ, ਜਿਹੜੇ ਕੰਮ ਹੋਏ ਆ, ਕੰਮ ਆਪਾਂ ਐ ਐ ਨਹੀਂ ਕਹਿ ਸਕਦੇ ਵੀ ਕੰਮ ਨਹੀਂ ਹੋਏ, ਕੰਮ ਸਾਰੇ ਹੀ ਹੋਏ ਆ। ਜੇ ਆਪਾਂ ਹੁਣ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਦੇਖੀਏ ਤਾਂ ਆਪਾਂ ਬਹੁਤ ਬਹੁਤ ਵਧੀਆ ਕੰਮ ਹੋਏ ਆ ਵੀਰੇ, ਠੀਕ ਆ। ਹੁਣ ਪੰਜੇ ਉਂਗਲਾਂ ਇੱਕੋ ਵੀ ਨਹੀਂ ਹੁੰਦੀਆਂ ਹਨਾ ਵੀਰੇ। ਆਪਾਂ ਜੇ ਕਹੀਏ ਕੋਈ ਵੀ ਸਰਕਾਰ ਹੈ, ਮੌਕੇ ਦੀ ਸਰਕਾਰ ਦਾ ਹਰੇਕ ਵਿਰੋਧ ਹੀ ਕਰਦਾ ਹੁੰਦਾ ਵੀ ਜੇ ਉਹ ਸੌ ਪਰਸੈਂਟ ਕੰਮ ਵੀ ਕਰ ਦੂ, ਲੋਕ ਤਾਂ ਵੀ ਕਹਿਣਗੇ ਵੀ ਸਾਡੇ ਕੰਮ ਨਹੀਂ ਹੋਏ। ਕੁੱਲ ਮਿਲਾ ਕੇ ਕੰਮ ਕੀਤੇ ਆ, ਮੀਤ ਹੇਅਰ ਜੀ ਨੇ ਵੀ ਕੀਤੇ ਹੈਗੇ। ਤਾਂ ਵੀਰੇ ਜੇ ਕੀਤੇ ਆ ਫੇਰ ਹੀ ਦੋ ਵਾਰੀ ਜਿੱਤਿਆ ਨਾ।
ਬਰਨਾਲੇ ਦੇ ਵਿੱਚ ਦੋ ਤਰ੍ਹਾਂ ਦੀ ਟੱਕਰ ਰਹਿ ਗਈ ਹੁਣ, ਹਰਿੰਦਰ ਧਾਲੀਵਾਲ ਦੀ ਅਤੇ ਕਾਲੇ ਢਿੱਲੋਂ ਦੀ। ਅਤੇ ਜਿੱਤਣਾ ਚਾਹੀਦਾ ਬਾਈ ਹਰਿੰਦਰ ਧਾਲੀਵਾਲ। ਕਾਰਨ ਆ ਬਈ ਢਾਈ ਸਾਲ ਸਰਕਾਰ ਦੇ ਪਏ ਨੇ, ਪਹਿਲਾਂ ਵੀ ਢਾਈ ਸਾਲ ਬਹੁਤ ਕੰਮ ਕੀਤੇ ਨੇ ਸਰਕਾਰ ਨੇ, ਵਧੀਆ ਕੰਮ ਕੀਤੇ ਨੇ, ਨਹਿਰੀ ਪਾਣੀ ਹੋਏ, ਗਰਾਂਟਾਂ ਹੋਈਆਂ, ਸਕੂਲ ਗਰਾਊਂਡ, ਵਧੀਆ ਕੰਮ ਕੀਤੇ ਨੇਗੇ। ਅਤੇ ਬਈ ਜੇ ਕਾਲਾ ਢਿੱਲੋਂ ਜਿੱਤਦਾ ਤਾਂ ਢਾਈ ਸਾਲ ਅਧੂਰੇ ਜਾਣਗੇ, ਜਮਾਂ ਹੀ ਬੇਕਾਰ ਜਾਣਗੇ। ਕਿਸੇ ਸਰਕਾਰ ਤੋਂ ਕੀ ਕੌਣ ਕੀ ਲਿਆ ਕੇ ਦੇਊਗਾ, ਲਾਰੇ ਲੈ ਜਾਣਗੇ ਲੋਕਾਂ ਵਾਸਤੇ। ਇਸੇ ਕਰਕੇ ਬਾਈ ਹਰਿੰਦਰ ਧਾਲੀਵਾਲ ਨੂੰ ਵੱਧ ਤੋਂ ਵੱਧ ਵੋਟ ਪਾਉਣ ਲੋਕ।
ਅੱਜ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ, ਜਿਹੜਾ ਇਹ ਬਰਨਾਲੇ ਦਾ ਬਾਈ ਇਲੈਕਸ਼ਨ ਹੈ, ਇਹ ਇੱਕ ਅਜਿਹਾ ਇਲੈਕਸ਼ਨ ਹੈ ਜਿਸ ਨੇ ਪੰਜਾਬ ਦੇ ਜਿਹੜੇ ਆਪਾਂ ਕਹਿੰਦੇ ਹਾਂ ਜਿਹੜਾ ਦੁੱਖ ਸੀਗਾ, ਦੁੱਖ ਦੀ ਰਗ ਨੂੰ ਛੇੜਿਆ ਜਿਹੜਾ ਪੰਜਾਬ ਦੀ, ਕਿ ਅੱਜ ਜੋ ਹਾਲ ਕਿਸਾਨਾਂ ਦਾ ਮੰਡੀਆਂ ਦੇ ਵਿੱਚ ਹੋਇਆ, ਜੋ ਬਦਲਾਵ ਦੇ ਨਾਮ ਤੇ ਗੌਰਮੈਂਟ ਬਣੀ ਹੈ, ਅੱਜ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਖਾਲੀ ਹੱਥ ਮੂੰਹ ਨੂੰ ਕਦੇ ਜਾਂਦਾ ਨਹੀਂ। ਤੇ ਜਿਹੜਾ ਪੰਜਾਬ ਦੇ ਵਿੱਚ ਇੱਕ ਐਕਸਪੈਰੀਮੈਂਟ ਕੀਤਾ ਸਾਡੇ ਪੰਜਾਬ ਦੇ ਸਮਝਦਾਰ ਲੋਕਾਂ ਨੇ ਜਿਹੜੀ ਨਕਾਰਾਤਮਕ ਤਰੀਕੇ ਨਾਲ ਵੋਟਾਂ ਪਾਈਆਂ, ਅੱਜ ਉਹਦਾ ਰਿਜ਼ਲਟ ਪੂਰਾ ਪੰਜਾਬ ਭੁਗਤ ਰਿਹਾ। ਇਹ ਤਾਂ ਰੱਬ ਦਾ ਸ਼ੁਕਰ ਕਰੀਏ ਮੀਂਹ ਮੂੰਹ ਨਹੀਂ ਪਿਆ, ਨਹੀਂ ਤਾਂ ਪੰਜਾਬ ਦੇ ਵਿੱਚ ਤਾਂ ਹਾਲਾਤ ਬੜੇ ਮਾਰੂ ਹੋ ਜਾਣੇ ਸੀਗੇ। ਤੇ ਉਹਦੇ ਵਿੱਚੋਂ ਕੇਵਲ ਤੇ ਕੇਵਲ ਅੱਜ ਭਾਰਤੀ ਜਨਤਾ ਪਾਰਟੀ ਹੀ ਇੱਕ ਅਜਿਹਾ ਵਿਕਲਪ ਹੈ ਜਿਹੜੀ ਅੱਜ ਇਸ ਦੁੱਖ ਦੀ ਘੜੀ ਦੇ ਵਿੱਚੋਂ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੀ ਇੰਡਸਟਰੀ ਨੂੰ, ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਦੀ ਗੱਲ ਹੈ, ਉਸ ਨੂੰ ਸੰਭਾਲ ਸਕਦੀ ਹੈ।
ਦੇਖੋ, ਸਭ ਤੋਂ ਵੱਡਾ ਤਾਂ ਨਹਿਰੀ ਪਾਣੀ ਦਾ ਹੋ ਗਿਆ। ਦੋ ਨੰਬਰ 'ਤੇ ਬਈ ਸਕੂਲ ਦੇ ਜਿਹੜੇ ਬੱਚੇ ਗਰਾਊਂਡ ਨੇ, ਅੱਜ ਕੱਲ੍ਹ ਲੋਕ ਨਸ਼ੇ ਦੇ ਵਿੱਚ ਜਵਾਕ ਜਿਹੜੇ ਜਾ ਰਹੇ ਨੇਗੇ, ਜੇ ਗਰਾਊਂਡ ਤਿਆਰ ਕਰੇ ਨੇ ਬਾਈ ਨੇ, ਮੀਤ ਹੇਅਰ ਜੀ ਨੇ, ਅਤੇ ਮੰਨ ਕੇ ਚੱਲੋ ਵੀ ਹਰੇਕ ਸਕੂਲ ਪਿੰਡ ਦੇ ਵਿੱਚ ਗਰਾਊਂਡ ਤਿਆਰ ਕੀਤਾ ਗਾ, ਬੱਚੇ ਖੇਡਣ ਵੀ ਜਾਂਦੇ ਨੇ, ਸਪ੍ਰਿੰਕਲਰ ਲੱਗੇ ਨੇ, ਵਧੀਆ ਲਾਈਟਾਂ ਲੱਗੀਆਂ ਨੇ, ਵਧੀਆ ਘਾਹ ਲੱਗੇ ਨੇ ਗਰਾਊਂਡਾਂ ਦੇ ਵਿੱਚ। ਸਾਡੇ ਪਿੰਡ ਖੁੱਡੀ ਕਲਾਂ ਵੀ ਚਾਲੀ ਲੱਖ ਰੁਪਈਆ ਲਾ ਕੇ ਗਰਾਊਂਡ ਤਿਆਰ ਕੀਤਾ ਬਾਈ ਜੀ ਨੇ, ਬਹੁਤ ਵਧੀਆ ਕੰਮ ਹੈਗਾ। ਅਤੇ ਨਹਿਰੀ ਪਾਣੀ ਸਾਡੇ ਪੌਣੇ ਦੋ ਕਰੋੜ ਰੁਪਈਆ ਲਾਇਆ ਪਹਿਲੀ ਵਾਰ ਬਾਈ ਨੇ। ਪਹਿਲੀ ਸਰਕਾਰ ਆ, ਅੱਜ ਤੱਕ ਕਿਸੇ ਸਰਕਾਰ ਨੇ ਨਹਿਰੀ ਪਾਣੀ ਨਹੀਂ ਲਿਆਂਦਾ ਸੀਗਾ। ਸਾਡੇ ਸਾਹਮਣੇ ਤੁਸੀਂ ਅੱਖੀਂ ਦੇਖੀ ਜਾਂਦੇ ਹੋ, ਕੱਸੀਆਂ ਜਾਂਦੀਆਂ ਪੱਕੀਆਂ, ਸੀਮੈਂਟਡ ਆਏ ਨੇ ਪੱਕੇ, ਰਜਵਾਹੇ ਬਣ ਕੇ ਆਏ ਨੇ ਪਿੱਛੋਂ। ਅਤੇ ਅੱਗੇ ਵੀ ਸਾਡਾ ਹਜੇ ਘੱਟੋ ਘੱਟ ਸਾਢੇ ਚਾਰ ਪੰਜ ਕਰੋੜ ਦਾ ਬਜਟ ਪਿਆ ਪਿੰਡ ਦਾ ਖੁੱਡੀ ਕਲਾਂ ਦਾ, ਅਤੇ ਉਹਨਾਂ ਨੇ ਵੀ ਆਸ ਦਵਾਈ ਹੈ ਸਾਨੂੰ ਵੀ ਪੱਕੇ ਵੀ ਢਾਈ ਸਾਲ ਦੇ ਵਿੱਚ ਵਿੱਚ ਉਹ ਵੀ ਗਾਹਾਂ ਕਰਵਾ ਕੇ ਦੇਵਾਂਗੇ ਜੀ।
ਬਰਨਾਲੇ ਦੇ ਵਿੱਚੋਂ ਜੀ ਜਿਵੇਂ ਆਮ ਪਾਰਟੀ ਦੀ ਸਰਕਾਰ ਆ ਜੀ, ਅਤੇ ਅਸੀਂ ਚਾਹੁੰਦੇ ਜੀ ਹਰਿੰਦਰ ਸਿੰਘ ਧਾਲੀਵਾਲ ਇਹ ਜਿੱਤ ਕੇ ਜਾਣ ਜੀ ਵਿਧਾਨ ਸਭਾ ਦੇ ਵਿੱਚ, ਕਿਉਂਕਿ ਢਾਈ ਸਾਲ ਇਹ ਸਰਕਾਰ ਦੇ ਪਏ ਨੇ ਜੀ, ਤਾਂ ਕਿ ਬਰਨਾਲੇ ਦੇ ਹਲਕੇ ਦਾ ਵੱਧ ਤੋਂ ਵੱਧ ਵਿਕਾਸ ਹੋ ਸਕੇ। ਕਿਉਂਕਿ ਢਾਈ ਸਾਲਾਂ ਦੇ ਵਿੱਚ ਪਹਿਲਾਂ ਵੀ ਬਾਈ ਮੀਤ ਹੇਅਰ ਜੀ ਨੇ ਢਾਈ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਕੀਤੇ ਨੇ। ਨਹੀਂ ਪਿਛਲੀਆਂ ਸਰਕਾਰਾਂ ਦੇ ਵਿੱਚ ਹੁੰਦਾ ਸੀ ਜੀ ਵੀ ਚਾਰ ਸਾਲ ਸਰਕਾਰਾਂ ਕੰਮ ਨਹੀਂ ਸੀ ਕਰਦੀਆਂ ਅਤੇ ਲਾਸਟ ਦੇ ਸਾਲ ਦੇ ਵਿੱਚ ਆ ਕੇ ਗਰਾਂਟਾਂ ਲਾਉਂਦੀਆਂ ਸੀ, ਪਰ ਬਾਈ ਮੀਤ ਹੇਅਰ ਨੇ ਪਹਿਲੇ ਢਾਈ ਸਾਲਾਂ ਦੇ ਵਿੱਚ ਪਿੰਡਾਂ ਦੇ ਵਿੱਚ ਇੰਨੇ ਵਿਕਾਸ ਦੇ ਕੰਮ ਕੀਤੇ ਆ ਕਿ ਲੋਕ ਆਪ ਮੁਹਾਰੇ ਉਹਨਾਂ ਨੂੰ ਵੋਟਾਂ ਪਾਉਣ ਦੇ ਲਈ ਤਿਆਰ ਨੇ।
ਕਿਹੜੇ ਕੰਮ ਨੇ ਤੁਹਾਨੂੰ ਲੱਗਦਾ ਕਿ ਆਹ ਆਹ ਕੰਮ ਬੜੇ ਸੋਹਣੇ ਹੋਏ ਨੇ ਬਰਨਾਲੇ ਦੇ ਵਿੱਚ, ਪਿੰਡਾਂ ਦੇ ਵਿੱਚ, ਆਮ ਲੋਕ ਵੋਟ ਕਰਨ?
ਜਿਵੇਂ ਜੀ ਜਿਵੇਂ ਜੀ ਗਰਾਊਂਡਾਂ ਦੇ ਹੋ ਗਏ ਜੀ, ਆਪਣੇ ਸਰਕਾਰੀ ਹਸਪਤਾਲ ਦਾ ਹੋ ਗਿਆ ਜੀ, ਅਤੇ ਆਪਣੇ ਗਲੀਆਂ ਨਾਲੀਆਂ ਦੇ ਕੰਮ ਨੇ ਜੋ ਕਿ ਚੱਲ ਰਹੇ ਨੇ।
ਹੂੰ
ਸਾਡੇ ਪਿੰਡ ਖੁੱਡੀ ਕਲਾਂ ਦੇ ਲ ਵਿਕਾਸ ਦੇ ਲਈ ਫਿਰਨੀ ਦੇ ਲਈ ਬਾਨਵੇਂ ਲੱਖ ਰੁਪਈਆ ਪਾਸ ਕੀਤਾ ਜੀ, ਅਤੇ ਬਿਆਲੀ ਲੱਖ ਰੁਪਈਆ ਸਕੂਲ ਦੇ ਗਰਾਊਂਡ ਦੇ ਲਈ ਪਾਸ ਕੀਤਾ, ਤੋਂ ਲਗਭਗ ਚਾਰ ਕਰੋੜ ਰੁਪਈਆ ਢਾਈ ਸਾਲਾਂ ਦੇ ਵਿੱਚ ਲੱਗ ਚੁੱਕਿਆ ਜੀ ਖੁੱਡੀ ਕਲਾਂ ਦੇ ਵਿੱਚ।
ਹੂੰ ਹੂੰ
ਅਤੇ ਉਹ ਵੀ ਪਹਿਲੇ ਢਾਈ ਸਾਲਾਂ ਦੇ ਵਿੱਚ ਚਾਰ ਕਰੋੜ ਇਕੱਲੇ ਪਿੰਡ ਖੁੱਡੀ ਕਲਾਂ ਦੇ ਵਿੱਚ ਲੱਗ ਚੁੱਕਿਆ ਜੀ।
ਹੂੰ
ਨਹੀਂ ਰਹਿੰਦੀਆਂ ਸਰਕਾਰਾਂ ਨੇ ਪਹਿਲਾਂ ਕੁਛ ਨਹੀਂ ਕੀਤਾ ਜੀ ਪਹਿਲਾਂ।
ਨੌਜਵਾਨਾਂ ਵਾਸਤੇ ਤੁਹਾਨੂੰ ਲੱਗਦਾ ਕੁਝ ਸਰਕਾਰ ਦੇ ਵਿੱਚ ਵਧੀਆ ਹੋਇਆ ਤੇ ਚੰਗਾ ਹੋਇਆ?
ਹਾਂਜੀ, ਕਿਉਂਕਿ ਖੇ ਖੇਡਾਂ ਦੇ ਲਈ ਇੱਕ ਵਧੀਆ ਗਰਾਊਂਡ ਤਿਆਰ ਕੀਤੇ ਨੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਵਧੀਆ ਉਪਰਾਲੇ ਕਰ ਰਹੇ ਨੇ ਜੀ।
ਹੂੰ।
ਕਾਲਾ ਢਿੱਲੋਂ ਇੱਕ ਬਹੁਤ ਮਿਹਨਤੀ ਤੇ ਇਮਾਨਦਾਰ ਬੰਦਾ ਹੈਗਾ, ਦੁੱਖ ਸੁੱਖ ਦਾ ਸਾਥੀ ਹੈ।
ਕਾਲੇ ਢਿੱਲੋਂ ਦਾ ਅਸੀਂ ਪੂਰਾ ਸਾਥ ਦੇ ਰਹੇ ਹਾਂ, ਠੀਕ ਹੈ, ਤੇ ਉਹ ਜਿੱਤੂਗਾ ਵੀ ਲਾਜ਼ਮੀ।
ਇਸ ਵਾਰੀ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਦੀ ਹੀ ਹਵਾ ਜ਼ਿਆਦੇ ਆ ਜੀ, ਇਹਨਾਂ ਦਾ ਹੀ ਜਿੱਤਣਾ ਬਣਦਾ, ਕਿਉਂਕਿ ਇਹ ਤੋਂ ਪਹਿਲਾਂ ਝਾੜੂ ਵਾਲਿਆਂ ਨੂੰ, ਹੋਰ ਕਈ ਪਾਰਟੀਆਂ ਨੂੰ ਆਪਾਂ ਮੌਕਾ ਦੇ ਕੇ ਦੇਖ ਲਿਆ ਜੀ, ਕਿਸੇ ਨੇ ਕੁਛ ਨਹੀਂ ਕੀਤਾ। ਇਹ ਲੋਕਲ ਬੰਦੇ ਆ, ਇੱਥੇ ਰਹਿਣ ਵਾਲੇ ਆ, ਦੁੱਖ ਸੁੱਖ 'ਚ ਖੜਨ ਵਾਲੇ ਆ ਨਾਲ। ਪਹਿਲੀ ਵਾਰੀ ਕਾਂਗਰਸ ਪਾਰਟੀ ਨੇ ਮੰਨ ਲਓ ਕਿਸੇ ਪੜ੍ਹੇ ਲਿਖੇ ਸੂਝਵਾਨ ਇੱਥੋਂ ਬਰਨਾਲੇ ਦੇ ਲੋਕਲ ਬੰਦੇ ਨੂੰ ਟਿਕਟ ਦਿੱਤੀ ਆ, ਤੇ ਇਹਨਾਂ ਦਾ ਹੀ ਜਿੱਤਣਾ ਬਹੁਤ ਜ਼ਰੂਰੀ ਆ ਤੇ ਇਹਨਾਂ ਦੀ।
ਬਰਨਾਲੇ ਦੇ ਵਿੱਚ ਜੀ ਮੌਜੂਦਾ ਸਰਕਾਰ ਦਾ ਬੰਦਾ ਬਣੇ ਤਾਂ ਜੀ ਸਾਨੂੰ ਬਹੁਤ ਫਾਇਦੇ ਹੋਣਗੇ, ਕਿਉਂਕਿ ਜੋ ਵੀ ਕੰਮ ਰਿਲੇਟਡ ਹੈ ਗੌਰਮੈਂਟ ਨਾਲ, ਉਹ ਸਾਰੇ ਹੋ ਸਕਦੇ ਆ ਜੀ।
ਹੂੰ ਹੂੰ
ਵੈਸੇ ਜਿੱਤਣ ਦੀ ਸੰਭਾਵਨਾ ਵੀ ਉਹਨਾਂ ਦੀ ਵੀ ਜ਼ਿਆਦਾ ਹੈਗੀ ਜੀ।
ਹੂੰ
ਹਾਂਜੀ, ਬਾਕੀ ਵਿਕਾਸ ਹੋਊਗਾ ਜੀ ਜੇ ਮੌਜੂਦਾ ਸਰਕਾਰ ਦਾ ਐਮ ਐਲ ਏ ਬਣੂਗਾ ਜੀ।
ਹੂੰ ਤੁਹਾਨੂੰ ਕਿਉਂ ਲੱਗਦਾ ਕਿ ਸਰਕਾਰ ਦਾ ਬੰਦਾ ਹੀ ਚੁਣਿਆ ਜਾਣਾ ਚਾਹੀਦਾ ਹੈ? ਅਹ ਸਰਕਾਰ ਦੇ ਦੋ ਢਾਈ ਸਾਲ ਦੇ ਕੰਮਾਂ ਤੋਂ ਤੁਸੀਂ
ਉਹਦੇ ਹਾਂਜੀ ਸੰਤੁਸ਼ਟ ਹੈ ਜੀ, ਕੰਮ ਬਹੁਤ ਵਧੀਆ ਹੋ ਰਿਹਾ ਜੀ।
ਹੂੰ
ਅਸੀਂ ਸਰਕਾਰ ਦੇ ਕੰਮਾਂ ਤੋਂ ਸੰਤੁਸ਼ਟ ਹੈ ਜੀ ਅਤੇ ਅੱਗੇ ਹੋਰ ਵੀ ਜ਼ਿਆਦਾ ਹੋਣਗੇ ਜੇ ਸਮਾਂ ਥੋੜ੍ਹਾ ਹੋਇਆ ਇਹਨਾਂ ਨੂੰ।
ਹਾਂ ਹੂੰ
ਜਿੰਨਾ ਜ਼ਿਆਦਾ ਸਮਾਂ ਮਿਲੇਗਾ ਤਾਂ ਜ਼ਿਆਦਾ ਕੰਮ ਦੀ ਤਰੱਕੀ ਜ਼ਿਆਦਾ ਹੋਊਗੀ।
ਕਿਹੜੇ ਕਿਹੜੇ ਕੰਮ ਲੱਗਦਾ ਤੁਹਾਨੂੰ ਕਿ ਸਰਕਾਰ ਨੇ ਬਹੁਤ ਸੋਹਣੇ ਕੀਤੇ ਆ?
ਪੜ੍ਹਾਈ ਵਾਲੇ ਕੰਮ ਵਧੀਆ ਜੀ, ਮੈਡੀਕਲ ਸਹੂਲਤਾਂ ਵਧੀਆ ਮਿਲ ਰਹੀਆਂ, ਹਸਪਤਾਲਾਂ ਦੇ ਵਿੱਚ ਬਹੁਤ ਫਰੀ ਦਵਾਈਆਂ ਮਿਲ ਰਹੀਆਂ ਜੀ।
ਹੂੰ
ਅਤੇ ਹੋਰ ਵੀ ਕਾਫੀ ਮਤਲਬ ਕੰਮ ਨੇ ਜੋ ਵਧੀਆ ਹੋ ਰਹੇ ਆ ਜੀ। ਪੜ੍ਹਾਈ ਦੇ ਵਿੱਚ ਵੀ।
ਬਰਨਾਲੇ 'ਚ ਕਿਹਦੇ ਨਾਲ ਮੁਕਾਬਲਾ ਮੰਨਦੇ ਹੋ?
ਮੁਕਾਬਲਾ ਤਾਂ ਜੀ ਦੇਖੋ ਇਹਨਾਂ ਦੋਨਾਂ ਦਾ ਹੀ ਆਪਸ ਵਿੱਚ ਜੀ।
ਹੂੰ
ਕੈਂਡੀਡੇਟ ਦੂਸਰਾ ਜਿਹੜਾ ਉਹ ਵੀ ਇਹਨਾਂ ਦਾ ਹੀ ਸੀਗਾ।
ਕਾਲਾ।
ਵੈਸੇ ਕਾਲੇ ਨੂੰ ਲੋਕਲ ਵੋਟ ਹੀ ਬਹੁਤ ਜ਼ਿਆਦਾ ਨਹੀਂ ਪੈਣੀ।
ਹੂੰ
ਵੈਸੇ ਵੈਸੇ ਜ਼ਿਆਦਾ ਦਾਅਵੇਦਾਰ ਤਾਂ ਇਹੀ ਨੇ ਜੀ।
ਅਸੀਂ ਤਾਂ ਦੇਖੋ ਜੀ ਇਹੀ ਚਾਹੁੰਦੇ ਹਾਂ ਵੀ ਜਿਹੜੀ ਹੁਣ ਮੌਜੂਦਾ ਸਰਕਾਰ ਆ, ਉਹੀ ਕੈਂਡੀਡੇਟ ਜਿੱਤੇ, ਕਿਉਂਕਿ ਪਹਿਲਾਂ ਵੀ ਬਰਨਾਲੇ ਨਾਲ ਐਵੇਂ ਹੁੰਦਾ ਹੈ ਕਿ ਸਰਕਾਰ ਕਿਸੇ ਹੋਰ ਦੀ ਅਤੇ ਐਮ ਐਲ ਏ ਕਿਸੇ ਹੋਰ ਦਾ, ਅਤੇ ਉਹਦੇ ਕਰਕੇ ਜਿਹੜੇ ਵੀ ਕੰਮ ਹੁੰਦੇ ਆ ਸ਼ਹਿਰ ਦੇ, ਹੋਰ ਛੋਟੇ ਮੋਟੇ ਨਿੱਜੀ ਕੰਮ ਹੁੰਦੇ ਆ, ਉਹ ਸਾਰੇ ਰੁਕ ਜਾਂਦੇ ਆ।
ਹੂੰ ਹਾਂ ਹੂੰ
ਅਤੇ ਅਗਲੇ ਕੋਲ ਜਾਂਦੇ ਆ, ਅਗਲਾ ਕਹਿੰਦਾ ਕਿ ਸਾਡੀ ਤਾਂ ਸਰਕਾਰ ਨਹੀਂ ਹੈਗੀ, ਇਹ ਨਹੀਂ ਹੈਗਾ, ਉਹ ਨਹੀਂ ਹੈਗਾ। ਅਤੇ ਹੁਣ ਤਾਂ ਇਹੀ ਚਾਹੁੰਦੇ ਹਾਂ ਵੀ ਚਲੋ ਜਿਹੜੇ ਢਾਈ ਸਾਲ ਹੋਰ ਰਹਿ ਗਏ ਨੇ, ਇਹੀ ਕੈਂਡੀਡੇਟ ਜਿੱਤੇ ਆਮ ਆਦਮੀ ਪਾਰਟੀ ਦਾ, ਅਤੇ ਇਹਨੂੰ ਸਪੋਰਟ ਕਰੀਏ ਅਤੇ ਵੱਧ ਤੋਂ ਵੱਧ ਜਿਹੜੇ ਕੰਮ ਆਪਣੇ ਹੋ ਜਾਣ। ਨਹੀਂ ਤਾਂ ਆਮ ਤੌਰ 'ਤੇ ਬਸ ਫਿਰ ਬਰਨਾਲੇ ਨਾਲ ਐਵੇਂ ਹੀ ਹੁੰਦਾ ਆ, ਸਰਕਾਰ ਕਾਂਗਰਸ ਦੀ, ਐਮ ਐਲ ਏ ਕਿਸੇ ਹੋਰ ਦਾ, ਅਕਾਲੀਆਂ ਦਾ ਜਾਂ ਕੋਈ ਹੋਰ, ਬਸ ਐਂ ਹੁੰਦਾ ਰਿਹਾ ਹੈਗਾ।
ਨੁਕਸਾਨ ਹੁੰਦਾ ਰਿਹਾ ਉਹਦੇ ਨਾਲ ਅਹ ਸ਼ਹਿਰ ਦਾ?
ਨੁਕਸਾਨ ਤਾਂ ਫਿਰ ਹਰ ਵਾਰ ਹੁੰਦਾ ਹੀ ਰਿਹਾ ਜੀ, ਇੰਨੇ ਸਾਲਾਂ ਤੋਂ ਨੁਕਸਾਨ ਹੀ ਹੋ ਰਹੇ, ਨਹੀਂ ਤਾਂ ਹੁਣ ਬਰਨਾਲਾ ਬਹੁਤ ਅੱਗੇ ਵਗ ਜਾਂਦਾ ਜੀ।
ਹੂੰ ਮੀਤ ਹੇਰ ਜਿੱਤੇ ਤੇ ਕੁਝ ਹੋਇਆ, ਬਣਿਆ ਕੁਝ ਬਰਨਾਲੇ ਦਾ?
ਹਾਂ, ਮੀਤ ਨੇ ਬਹੁਤ ਕੰਮ ਕੀਤੇ ਜੀ, ਪਿੰਡਾਂ ਪੁੰਡਾਂ ਸ਼ਹਿਰਾਂ 'ਚ ਸੜਕਾਂ ਸੁੜਕਾਂ, ਪਾਈਪਲਾਈਨ ਪਵਾਈ ਆ, ਬਹੁਤ ਕੁਛ ਕੀਤਾ ਗਾ, ਆਪਣੇ ਚੌਂਕ ਚਾਂਕ ਵਧੀਆ ਬਣਵਾਏ ਨੇ ਸਾਰੇ ਜਿਹੜੇ ਹੈਗੇ ਨੇਗੇ।
ਹੂੰ ਹੂੰ
ਹਾਂ, ਅਤੇ ਸਾਡੇ ਉੱਧਰ ਵਾਰਡ ਨੰਬਰ ਇੱਕੀ 'ਚ ਸਾਨੂੰ ਪਾਣੀ ਦੀ ਘਾਟ ਸੀ, ਉੱਥੇ ਟਿਊਬਵੈੱਲ ਲਵਾਇਆ ਜੀ, ਤਿੰਨ ਟਿਊਬਵੈੱਲ ਪਾਸ ਕਰਵਾਏ, ਇੱਕ ਸਾਡੇ ਵਾਰਡ 'ਚ ਲੱਗਿਆ ਹੈਗਾ।
ਹਾਂ ਹੂੰ
ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜੇ ਮੌਜੂਦਾ ਸਰਕਾਰ ਆ ਉਹੀ ਐਮ ਐਲ ਏ ਬਣੇ।
ਦੇਖੋ, ਜੇ ਜ਼ਿਮਨੀ ਚੋਣ ਦੇਖੀਏ, ਟੱਕਰ ਤਾਂ ਟੱਕਰ ਹੈਗੀ ਹੈ ਜੀ,
ਹੂੰ
ਕਿਉਂਕਿ ਝਾੜੂ ਦੀ ਸਰਕਾਰ ਆ ਜੀ, ਟੱਕਰ ਤਾਂ ਹੈ, ਲਾਈਟ ਤਾਂ ਆਪਾਂ ਲੈ ਨਹੀਂ ਸਕਦੇ। ਪਰ ਜੋ ਗੱਲ ਆਉਂਦੀ ਹੈ ਕੁਲਦੀਪ ਸਿੰਘ ਕਾਲਾ ਢਿੱਲੋਂ ਤੇ, ਕਾਂਗਰਸ ਕੰਨੀ ਉਹਨਾਂ ਨੂੰ ਟਿਕਟ ਮਿਲੀ ਆ।
ਜਿੰਨੀ ਕਾਂਗਰਸ ਦੀ ਵੋਟ ਆ, ਉਨੀ ਉਹਨਾਂ ਦੀ ਆਪਦੀ ਨਿੱਜੀ ਵੋਟ ਵੀ ਆ ਜੀ। ਉਹਨਾਂ ਦੀ ਜਿਹੜੀ ਛਵੀ, ਉਹਨਾਂ ਦਾ ਨਾਂ, ਉਹਨੂੰ ਵੀ ਵੋਟ ਆ। ਅਸੀਂ ਹਲਕੇ 'ਚ ਰਹਿੰਦੇ ਹਾਂ, ਦੁੱਖ ਦੇ ਸੁੱਖ ਦੇ, ਰਾਤ ਬਰਾਤੇ ਇੱਕ ਆਮ ਮਿਡਲ ਮਿਡਲ ਫੈਮਿਲੀ ਤੋਂ ਬਿਲੋਂਗ ਕਰਦੇ ਨੇ ਤੇ ਦੁੱਖ ਦੇ ਸੁੱਖ ਦੇ ਹਰ ਥਾਂ ਤੇ ਪਹੁੰਚਦੇ ਨੇ। ਵੋਟਾਂ ਤਾਂ ਝਾੜੂ ਨੂੰ ਵੀ ਪਾਈਆਂ ਜੀ, ਉਹਨਾਂ ਦੀ ਸਪੋਰਟ ਕਰੀ ਆ, ਉਹ ਰਿਜ਼ਲਟ ਆਪਣੇ ਸਾਰਾ ਕੁਝ ਸਾਹਮਣੇ ਆ।
ਅਸੀਂ ਤਾਂ ਇਹੀ ਚਾਹੁੰਦੇ ਹਾਂ, ਜਿਹਦੀ ਸਰਕਾਰ ਆ ਜੀ, ਉਹੀ ਬੰਦਾ ਇੱਥੋਂ ਦਾ ਐਮ ਐਲ ਏ ਹੋਵੇ, ਕਿਉਂਕਿ ਐਮ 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 ਪੀ ਵੀ ਇੱਥੋਂ ਦਾ ਹੀ ਆ। ਇਸੇ ਕਰਕੇ ਅਸੀਂ ਚਾਹੁੰਦੇ ਹਾਂ ਵੀ ਇੱਥੋਂ ਦਾ ਹੀ ਐਮ ਐਲ ਏ ਬਣੇ। ਲੋਕਲ ਕੈਂਡੀਡੇਟ ਹੈ ਇਹ, ਬਹੁਤ ਵਧੀਆ ਕੈਂਡੀਡੇਟ ਹੈ ਜੀ।
ਹਾਂ
ਅਤੇ ਸਰਕਾਰ ਵੀ ਉਹਨਾਂ ਦੀ ਹੋਈ ਹੈ ਜੀ, ਐਮ ਪੀ ਵੀ ਇੱਥੋਂ ਦੇ ਹੀ ਨੇਗੇ, ਕੰਮ ਬਹੁਤ ਹੋਣਗੇ।
ਹੂੰ
ਪਹਿਲਾਂ ਸਰਕਾਰ ਕਿਸੇ ਹੋਰ ਦੀ ਰਹੀ ਜੀ, ਮੰਤਰੀ ਕੋਈ ਹੋਰ ਰਹੀ, ਇਸੇ ਕਰਕੇ ਕੰਮ ਨਹੀਂ ਲੋਕਾਂ ਦੇ ਹੋਏ।
ਹਾਂ
ਹੁਣ ਚਾਹੁੰਦੇ ਇਹੀ ਆ ਵੀ ਕੰਮ ਹੋਣ, ਵੀ ਐਮ ਐਲ ਏ ਇੱਥੇ ਬਣ।
ਮੀਤ ਹੇਅਰ ਨੂੰ ਮੰਤਰੀ ਬਣਾਇਆ ਗਿਆ, ਫਿਰ ਐਮਪੀ ਬਣਾਇਆ ਗਿਆ, ਤੁਹਾਨੂੰ ਲੱਗਾ ਕਿ ਤੁਹਾਡਾ ਬਹੁਤ ਵੱਡਾ ਫਾਇਦਾ ਹੋਇਆ ਸ਼ਹਿਰ ਦਾ ਜਾਂ ਲੋਕਾਂ ਦਾ?
ਹਾਂਜੀ ਹਾਂਜੀ, ਸਾਰੇ ਕੰਮਕਾਰ ਹੋਏ ਨੇ। ਉਹਨਾਂ ਦੇਖੋ ਜੀ, ਆਪਣੇ ਕੂੜੇ ਵਾਲੇ ਗੱਡੀਆਂ ਦਿੱਤੀਆਂ, ਸਤਾਰਾਂ ਅਠਾਰਾਂ ਗੱਡੀਆਂ ਮਿਲੀਆਂ ਨੇ।
ਹੂੰ
ਹੁਣ ਟਿਊਬਵੈੱਲ ਲੱਗੇ ਨੇ, ਪੰਜ ਛੇ ਟਿਊਬਵੈੱਲ ਲੱਗ ਰਹੇ ਨੇ, ਬਰਨਾਲੇ ਸ਼ਹਿਰ ਨੂੰ ਮਿਲ ਰਹੇ ਨੇ। ਬਹੁਤ ਕੰਮ ਹੋ ਰਹੇ ਨੇ, ਸੜਕਾਂ ਬਣ ਚੁੱਕੀਆਂ, ਪਿੰਡਾਂ 'ਚ ਬਹੁਤ ਵਿਕਾਸ ਹੋ ਚੁੱਕਿਆ, ਨਹਿਰੇ ਨਹਿਰਾਂ ਪੱਕੀਆਂ ਹੋ ਚੁੱਕੀਆਂ ਨੇ ਜੀ ਉਹਨਾਂ ਦੇ ਰਹਿ ਚੁੱਕੇ ਵਿੱਚ।
ਹੂੰ ਹੂੰ
ਦੇਖੋ, ਜੋ ਐਮ ਐਲ ਏ ਆਏਗਾ ਤਾਂ ਹੋਰ ਵੀ ਕੰਮ ਹੋਣਗੇ, ਹੋਰ ਵੀ ਫਾਇਦਾ ਮਿਲੇਗਾ ਸ਼ਹਿਰ ਨੂੰ, ਸਾਰੇ ਕੰਮ ਹੋਣਗੇ।
ਹਾਂ ਹੂੰ ਹੂੰ ਮੁਕਾਬਲੇ 'ਚ ਕਿਹਨੂੰ ਮੰਨਦੇ ਹੋ? ਕਹਿੰਦੇ ਕਾਂਗਰਸ ਵਾਲਿਆਂ ਨਾਲ ਵੀ ਮੁਕਾਬਲਾ ਹੈ, ਬਾਠ ਨਾਲ ਵੀ ਮੁਕਾਬਲਾ ਹੈ।
ਨਹੀਂ, ਇਹਨਾਂ ਨਾਲ ਕਿਸੇ ਦਾ ਕੋਈ ਮੁਕਾਬਲਾ ਨਹੀਂ ਜੀ।
ਹਾਂ ਹਾਂ
ਪਹਿਲਾਂ ਵੀ ਦੇਖੋ, ਦੋ ਵਾਰੀ ਮੀਤ ਹੇਅਰ ਜਿੱਤ ਚੁੱਕੇ ਨੇ, ਤੀਜੀ ਵਾਰ ਐਮ ਪੀ ਬਣ ਚੁੱਕੇ ਨੇ।
ਹੂੰ
ਇਹ ਬਹੁਤ ਵੱਡੀ ਲੀਡ ਨਾਲ ਹੀ ਆਮ ਆਦਮੀ ਪਾਰਟੀ ਨੇ ਜਿੱਤਣਾ ਗਾ। ਤੁਸੀਂ ਦੇਖਦੇ ਚੱਲੋ, ਤੇਈ ਤਰੀਕ ਨੂੰ ਰਿਜ਼ਲਟ ਆਏਗਾ, ਬਹੁਤ ਵੱਡੀ ਲੀਡ ਨਾਲ ਹੀ ਧਾਲੀਵਾਲ ਜੀ ਜਿੱਤ ਕੇ ਅੱਗੇ ਜਾਣਗੇ।
ਹੂੰ।